ਉਹ ਨਿਕਲ ਗਿਆ, ਉਹ ਨਿਕਲ ਗਿਆ ਕੰਮ।
ਨਹੀਂ ਨਹੀਂ, ਉਹ ਛੱਡ
ਨਹੀਂ ਨਹੀਂ, ਮੈਂ ਉਹ ਘਰ ਨਿਕਲ ਗਿਆ, ਉਹ ਵੀ ਘਰ ਨਿਕਲ ਗਿਆ।
ਚੱਲਦਾ ਰੋਡ ਮੇਰਾ।
ਭੈਣ
ਇਹਦਾ ਕੰਮ ਕੀ ਘਰ ਤੋਂ ਜਾਂਦਾ ਭਲਾ? ਹੈਂ, ਉਹ ਵੇ, ਉਹ ਜਾਂਦਾ ਈ ਬਾਈ।
ਨਾ
ਹੈਂ,
ਉਹ ਵਿੱਚ ਬਹੂ ਆ ਗੋਲੀਆਂ ਲਾਉਂਦਾ ਹੈ। ਉਹਦੇ ਨਾਲ ਕਹਿੰਦਾ ਦੂਜੀ ਪੂਛ ਹੈਨਾ।
ਆਹੋ ਤੇ
ਅੱਛਾ, ਮੈਨੂੰ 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 ਤਾਂ ਪਤਾ ਨਹੀਂ ਕੀ ਮੈਂ ਮੇਰੇ ਮੁੱਲ ਵੀ ਚਲਾਈ ਜਾਂਦਾ, ਸਾਰੀਆਂ ਗੱਲਾਂ ਨਿਕਲ ਚੱਲੀਆਂ। ਮੈਂ ਕਹਿਣ ਲੱਗਾ ਬਾਊ ਨੂੰ, ਫਿਰ ਮੈਂ ਪਤਾ ਨੀ ਕਿੱਦਾਂ ਮੂੰਹ ਘੁੱਟ ਗਿਆ।
ਉਹ ਨਹੀਂ, ਮੈਂ ਨਹੀਂ ਖਾਣਾ।
ਖਾ ਜਾ, ਖਾ ਜਾ।
ਉਹ ਮੈਂ ਮਸਾਲਾ ਲਾਇਆ ਹੈ ਭੈਣ ਚੋ, ਵਧੇ ਘਟੇ ਭੈਣ ਚੋ ਦਾ ਸਾਨੂੰ ਫੜਾਉਣ ਡਿਆ ਹੁਣ ਤੂੰ।
ਨਹੀਂ, ਮੈਂ
ਲੱਤ ਲੱਤ ਰੱਖ ਕੇ ਸਾਲੇ ਕੀ ਪੰਜਾਂ ਪੰਜਾਂ ਦੇ ਪੈਕਟ ਚ ਲੈ ਕੇ ਸਾਲੇ ਖਾਣ ਡੇ ਲਗਾ ਲਗਾ ਕੇ। ਉਹ ਵੀਰ ਜੀ, ਕੀ ਹਾਲ ਆ?
ਹਾਂ, ਆਉਂਦਾ ਹੀ ਬਾਦਸ਼ਾਹ ਕਾਲਿਆ।
ਲਓ ਜੀ, ਰਾਜੂ ਭਾਜੀ ਆ ਗਏ। ਇਹ ਜੀ ਢੋਲ ਵਾਲੇ ਰੱਜੇ ਪੁੱਜੇ ਮੈਨੂੰ ਫੋਨ ਕਰੀ ਜਾਂਦੇ, ਉਹ ਲੈ ਕੇ ਆ ਢੋਲ, ਢੋਲ ਲੈ ਕੇ ਆ, ਮੈਂ ਹੁੰਦਾ ਵਾਂ। ਚੌ ਪੰਜਵੀਂ ਵਾਰ ਇਹਨਾਂ ਨੇ ਫੋਨ ਕੀਤਾ ਨਾ, ਮੈਂ ਭਰਾ ਮੈਨੂੰ ਤਲਾਕੀ ਤੇਲ ਤੇ ਪਾਉਣ ਦੇ, ਮੈਂ ਤੇ ਬਾਦਸ਼ਾਹ ਬੋਲਣ ਡਿਆ। ਮੈਂ ਮੈਂ ਉਧਰੋਂ ਵੀਰਵਾਰ ਤੁਸੀਂ ਮੈਂ ਢੋਲ ਕਟਾਉਣ ਦੇ ਮੇਰੇ ਕੋਲ,
ਜੇ ਤੂੰ ਤੇਰਾ ਤੇਰਾ ਪੂਰਾ ਮਾਰ ਦੇਣਾ ਇਹਨਾਂ ਨੇ।
ਮੇਰਾ ਕਹਦਾ ਪੁੜਾ ਪਾੜ ਦੇਣਾ ਇਹਨਾਂ ਨੇ। ਸਾਡੇ ਮਿਹਨਤੀ ਬੰਦੇ ਬਿਹਾਰੀ ਜੀ ਤੇ ਆਪਣੇ ਆ ਕਿਹੜੇ ਵੱਜਦੇ ਆ ਸਾਈਂ ਜੀ, ਬਾਬਾ ਸ਼ਾਹ ਦੀ ਸੇਵਾ ਕਰਦੇ ਨੇ।
ਸਾਈਂ।
ਇਹ ਆਪਣੇ ਸਾਈਂ ਸਰਕਾਰ ਦੇ ਦਿਓ ਕਿਤੇ ਸਾਨੂੰ ਪਿਆਰ। ਤੇ ਆ ਆਪਣਾ ਬਹਿਰਾ ਬਿਹਾਰੀ, ਬਿਹਾਰੀ ਜੀ, ओ बिहारी जी, क्या हाल है आपके? गमछा गिर गया आपका। ਤੇ ਵੀਰ ਜੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਾਡੀ ਵੀ ਸਪੋਰਟ ਕਰਿਆ ਕਰੋ। ਅਸੀਂ ਵੀ ਯਾਰ ਦਿਹਾੜੀਦਾਰ ਹੀ ਹੈਗੇ ਆ, ਹੱਸ ਖੇਡ ਕੇ ਟਾਈਮ ਪਾਸ ਕਰਦੇ ਰਹਿੰਦੇ ਆ। ਮਾਲਕ ਨੂੰ ਉਡੀਕਣ ਦੇ ਕਿ ਮਾਲਕ ਆ ਕੇ ਪੈਸਾ ਧੇਲਾ ਦੇਵੇ ਤੇ ਜਾਈਏ ਅਸੀਂ ਵੀ। ਤੇ ਤੁਹਾਨੂੰ ਮਾਰਕੀਟ ਵਿਖਾਉਣਾ ਇੱਕ ਵਾਰੀ ਪੂਰੀ ਆਪਣੀ ਮਾਰਕੀਟ।
ਇਹ ਆਪਣੇ ਬਾਬਾ ਸ਼ਾਹ ਜੀ ਆ ਰਹੇ ਨੇ। ਬਾਬਾ ਜੀ, ਉਹ ਬਾਬਾ ਜੀ, ਕੀ ਹਾਲ ਆ? ਇਹ ਆਪਣੇ ਸਾਰੀ ਲੇਬਰ ਬੈਠੀ ਆ ਜਿੰਨੀ ਹੈਗੀ ਆ।
ਪਰਲੇ ਆਪਣੇ ਕਵੀ ਜੀ ਨੇ, ਉਰਲੇ ਕਵੀ ਜੀ ਨੇ, ਪਰਲੇ ਕਾਲਾ ਜੀ ਨੇ।
ਤੇ ਤੁਹਾਨੂੰ ਮੈਂ ਆਪਣੀਆਂ ਦੁਕਾਨਾਂ ਦੇ ਨਾ ਲਾਗੇ ਲਾਗੇ ਤੁਹਾਨੂੰ ਡਿਜ਼ਾਈਨ ਵਿਖਾਉਣਾ ਟਾਇਲ ਦੇ। ਕਿਆ ਬਾਤ ਹੈ, ਟਾਇਲ ਦਾ ਡਿਜ਼ਾਈਨ ਵੇਖੋ। ਹੁਣ ਤੁਸੀਂ ਵੇਖੋ ਐਸ ਕੇ ਮਾਰਬਲ ਦਾ ਡਿਜ਼ਾਈਨ ਟਾਇਲ ਦਾ। ਆਹ ਫੜਿਓ ਭਾਜੀ ਮਾੜਾ ਜਿਹਾ।
ਸਾਰੇ ਦਿਖਾ ਦੇ ਪ੍ਰਮੋਸ਼ਨ।
ਹਾਂ, ਸਾਰੇ ਸਾਰੇ ਸਾਰੇ। ਆਹ ਜੀ ਆਪਣਾ ਦੋ ਚਾਰ ਦਾ ਹਾਈਲਾਈਟਰ ਹੈਗਾ। ਆਹ ਮਾੜੇ ਲਾਈਟ ਤੇ ਮਾੜੇ ਡਾਰਕ। ਆਹ ਵੇਖੋ ਜੀ, ਸਵਾਰੀ ਹੋ ਬਲੈਕ, ਜੈਡ ਬਲੈਕ ਚ। ਆਹ ਲਾਈਟ ਕਿੰਨੇ ਡਾਰਕ। ਆਹ ਆਪਣੇ ਹਾਈਲਾਈਟਰ ਆ ਜਾਂਦੇ ਆ ਬਾਥਰੂਮ ਦੇ ਡਿਜ਼ਾਈਨ ਪਾਉਣ ਵਾਸਤੇ, ਬਹੁਤ ਵਧੀਆ ਹੈਗਾ। ਇੱਕ ਬਾਥਰੂਮਾਂ ਦੀ ਵੀਡੀਓ ਮੈਂ ਪਾਉਂਗਾ, ਇਹਨਾਂ ਦੀ ਵੀਡੀਓ ਬਣੀ ਪਈ ਆ। ਆਹ ਆਪਣਾ ਡਾਰਕ ਲਾਈਟ ਗੋਲਡਨ ਦੋ ਬਾਈ ਚਾਰ ਐਸ ਕੇ ਮਾਰਬਲ ਦਾ। ਆਹ ਵੇਖੋ ਨਿੰਮਾ ਮਾਰਬਲ ਗ੍ਰੇ। ਲੋ ਜੀ, ਓਨੈਕਸ ਵੇਖੋ, ਵਾਈਟ ਓਨੈਕਸ। ਇੱਕ ਮਾਰਬਲ ਨੀਮਾ ਹੋਰ ਆ ਗਿਆ। ਐਸ ਕੇ ਵਾਲਿਆਂ ਨੇ ਪੂਰੀ ਧੂੜ ਮਚਾ ਰੱਖੀ ਆ ਜੀ।
ਸੱਚੇ ਐਕਟਿਵਾ ਕਦੋਂ ਪਾਉਣੀ ਹੈ?
ਉਹ ਮਗਰਾਨੀ ਵਾਲੇ ਕੋਲ ਜਾਣਾ, ਮਗਰਾਨੀ ਵਾਲੇ ਕੋਲ।
ਨਹੀਂ, ਇੱਥੋਂ ਜਾਣਾ ਪ੍ਰੋਫੈਸਰ ਕੋਲ।
ਡਿਜ਼ਾਈਨ
ਸੁਲਤਾਨਵਿੰਡ ਰੋਡ ਤੇ ਗਏ ਜੇ।
ਟਾਈਮ ਲੱਗ ਜਾਣਾ ਉਹਨਾਂ ਨੂੰ ਵੀ।
ਭਾਈ, ਮਾਰਕੀਟ ਦੇ ਵਿੱਚ ਦੋ ਦੁਕਾਨਾਂ ਨੇ, ਸਸਤਾ ਮਾਲ, ਵਧੀਆ ਪ੍ਰੀਮੀਅਮ ਮਾਲ। ਬਾਕੀ ਦੇ ਸਭ ਐਵੇਂ ਖਿੱਚੀ ਥੁੱਕੀ ਜਾਂਦੇ ਆ, ਸਟਰੀਟ ਧੱਕੀ ਜਾਂਦੇ ਆ। ਮੈਂ ਜਿਹੜੀ ਸੱਚੀ ਗੱਲ ਆ ਬਾਈ।
ਐਸ ਟੀ ਡੀ ਦਾ ਮਤਲਬ ਤੇ ਸਮਝਾ ਆਪਣੇ ਬੰਦਿਆਂ।
ਐਸਟੀਡੀ ਦਾ ਮਤਲਬ ਹੁੰਦਾ ਵਾ ਵੀ ਸਟਿੱਕਰ ਲੱਗੂਗਾ ਪ੍ਰੀਮੀਅਮ ਦਾ ਤੇ ਲੱਗੂਗਾ ਰਫ। ਟਾਇਲ ਜਦੋਂ ਆਪਾਂ ਖੋਲਦੇ ਆ, ਉਹਨੂੰ ਥੱਲੇ ਰੱਖਦੇ ਨੇ, ਭੁਰਦੀ ਉਹ ਟਾਇਲ, ਉਹ ਹੁੰਦੀ ਐਸਟੀਡੀ। ਸਾਲ ਛੇ ਮਹੀਨੇ ਬਾਅਦ ਜਾ ਕੇ ਉਹਦਾ ਲਾਈਟ ਰੰਗ ਨਾ ਫਿੱਕਾ ਪੈ ਜਾਂਦਾ। ਇਹ ਆਪਣੇ ਕੋਲ ਟੋਟਲੀ ਮਾਲ ਗਾਰੰਟੀ ਵਾਲਾ, ਪੈਂਤੀ ਰੁਪਏ, ਸੈਂਤੀ ਰੁਪਏ, ਬਤਾਲੀ ਰੁਪਏ, ਅਠਵੰਜਾ ਰੁਪਏ, ਸੱਠ ਰੁਪਏ ਰੇਟ ਤੱਕ ਹੈਗੇ ਆ।
ਠੀਕ।
ਕਜਾਰੀਆ ਤੇ ਸਿਰਾ ਦੋਵਾਂ ਦਾ ਰੇਟ ਸੇਮ ਹੈ ਕਿ ਫਰਕ ਆ?
ਉਹਦਾ ਸੱਠ ਜੇ ਕਜਾਰੀਆ ਦਾ। ਹਾਂਜੀ।
ਉਹਦਾ ਪਚਵੰਜਾ।
ਤੇ
ਇਹ ਹੋਲਸੇਲ ਦਾ ਰੇਟ ਹੈ ਕਿ ਜਾਂ ਆਮ ਰੇਟ ਹੈ?
ਇਹ ਆਪਣੇ ਕੋਲ ਹੈਗੀ ਆ ਗੋਲਡਨ, ਦੋ ਬਾਈ ਚਾਰ ਦੇ ਗੋਲਡਨ ਹੈਗੀ ਆ ਤੇ ਜੈਡ ਬਲੈਕ ਆਪਣੇ ਕੋਲ, ਵਾਈਟ।
ਕਰਨਾ ਹੀ ਆ, ਮੈਨੂੰ ਪਤਾ।
ਲਓ ਜੀ, ਸਰਦਾਰ ਸਾਹਿਬ ਹੱਸਦੇ ਆ। ਲਾਈਵ ਚੱਲਣ ਦਾ ਭਾਊ ਜੀ ਨਾ।
ਨਹੀਂ, ਤੂੰ ਮੈਨੂੰ ਪਤਾ ਆ, ਭਰਾ ਪੂਰੀ ਗੱਲ ਕਰਾਉਣ ਡਿਆ ਆ।
ਡਿਜ਼ਾਈਨ ਵੇਖੋ ਜੀ, ਡਿਜ਼ਾਈਨ ਆਪਣੇ ਕੋਲ ਸਭ ਹੈਗੇ ਆ।
ਆਹ ਸਾਰੀ ਦੋ ਚਾਰ ਦੀ ਆ ਤੇ ਇੱਥੋਂ ਹੁਣ ਬੰਦ ਕਰ ਦਿਓ ਤਾਂ ਦੋ ਚਾਰ ਕਾਫੀ ਪਈ। ਤੁਹਾਨੂੰ ਸੋਲਾਂ ਸੋਲਾਂ ਵਿਖਾ ਦਿੰਦਾ ਵੀ ਸੋਲਾਂ ਸੋਲਾਂ ਵੀ ਆਪਣਾ ਕਹਿੰਦੇ ਬਾਥਰੂਮ ਲਾਉਣਾ ਹੋਵੇ ਤੇ ਕਟਿੰਗ ਕਰਨ ਦੀ ਲੋੜ ਨਹੀਂ ਪੈਂਦੀ ਹੈ, ਪਰ ਦੋ ਬਾਈ ਚਾਰ ਦਾ ਪੂਰਾ ਪੂਰਾ ਸੈੱਟ ਹੁੰਦਾ ਹੈ। ਆਹ ਦੇਖੋ, ਪੂਰਾ ਪੂਰਾ ਦੋ ਬਾਈ ਚਾਰ ਦਾ ਸੈੱਟ ਹੈਗਾ। ਟਾਇਲ ਇੱਕਦਮ ਪ੍ਰੀਮੀਅਮ, ਵਧੀਆ ਕੁਆਲਿਟੀ, ਡਿਜ਼ਾਈਨ ਇੱਕ ਤੋਂ ਇੱਕ ਡਿਜ਼ਾਈਨ ਹੈਗਾ। ਇਹ ਆਪਣਾ ਇੱਕ ਕਾਰਵਿੰਗ, ਇਹ ਵੁਡਨ ਕਾਰਵਿੰਗ, ਇਹ ਵੀ ਕਾਰਵਿੰਗ ਲਾਈਟ ਕਰੀਮ, ਇਹ ਵੀ ਆਪਣੇ ਕੋਲ ਕਾਰਵਿੰਗ ਹੈਗੀ ਆ ਦੋ ਬਾਈ ਚਾਰ ਵਾਈਟ ਗੋਲਡਨ। ਇਹ ਆਪਣੇ ਕੋਲ ਬਾਥਰੂਮ ਹੈਗਾ ਵਾਈਟ ਦਰੀਦਾਰ ਬਾਥਰੂਮ। ਇਹ ਆਪਣੇ ਕੋਲ ਸੋਲਾਂ ਸੋਲਾਂ, ਯਾਨੀ ਕਿ ਸਟਾਕ ਆਪਣੇ ਕੋਲ ਪੂਰਾ ਵਾ, ਸਟਾਕ 'ਚ ਕਮੀ ਨਹੀਂ ਹੈਗੀ ਕੋਈ। ਸਟਾਕ ਆਪਣੇ ਕੋਲ ਪੂਰਾ, ਜਿੱਦਾਂ ਦਾ ਕੋਈ ਮਰਜ਼ੀ ਸਟਾਕ ਲਵੇ, ਕੋਈ ਹਜ਼ਾਰ ਫੁੱਟ, ਦੋ ਹਜ਼ਾਰ ਫੁੱਟ, ਸੋਲਾਂ ਸੋਲਾਂ ਦਾ ਸਟਾਕ, ਦੋ ਬਾਈ ਚਾਰ ਦਾ ਸਟਾਕ ਸਾਰਾ ਹੈਗਾ। ਸਟਾਕ ਵੱਲੋਂ ਕਮੀ ਨਹੀਂ ਕੋਈ। ਸੋਲਾਂ ਸੋਲਾਂ ਦੇ ਡਿਜ਼ਾਈਨ ਵੇਖੋ ਬਾਈ ਜੀ, ਸੋਲਾਂ ਸੋਲਾਂ ਦੇ ਡਿਜ਼ਾਈਨ ਬਾਊ ਨੇ ਰੱਖੀ ਕਿਤੇ, ਕਿਆ ਬਾਤ ਆ। ਇੰਨੀ ਵੈਰਾਈਟੀ ਆ, ਇੰਨੀ ਵੈਰਾਈਟੀ ਆ ਕਿ ਬਹੁਤ ਹੀ ਜ਼ਿਆਦਾ ਵੈਰਾਈਟੀ ਹੈਗੀ ਆ। ਇੱਕ ਤੁਹਾਨੂੰ ਚੀਜ਼ ਦਿਖਾ ਦਿੰਦਾ, ਇਹ ਹੁੰਦੀ ਆ ਪੈਨਸਲ। ਇਹ ਜਿਹੜੀ ਪੈਨਸਲ ਹੁੰਦੀ ਆ, ਇਹਨੂੰ ਗੇਟ ਦੇ ਨਾਲ, ਜਿੱਦਾਂ ਮੰਨ ਕੇ ਚੱਲੋ ਕਿ ਪਿੱਲਰ ਹੁੰਦਾ, ਪਿੱਲਰ ਦੇ ਨਾਲ ਇਹਨੂੰ ਲਗਾਉਂਦੇ ਆ। ਜਾਂ ਕਿਸੇ ਨੇ ਗੋਲਡਨ ਲਾਉਣੀ ਹੋਵੇ ਤੇ ਪਿੱਲਰ ਦੇ ਨਾਲ ਹੀ ਖੜਦੀ, ਜਿਹੜੀ ਕਿ ਕੱਲ੍ਹ ਨੂੰ ਕੋਈ ਟਾਇਲ ਪੱਥਰ ਜਿਹੜਾ ਭੁਰਦਾ ਨਾ, ਉਹ ਭੁਰਦਾ ਨਹੀਂ ਇਹਦੇ ਨਾਲ। ਫਿਰ ਇਹਦੇ ਨਾਲ ਜਿਹੜੀ ਗੈਟਅਪ ਆ ਉਹ ਬਣੀ ਰਹਿੰਦੀ ਹੈ ਇਸ ਤਰ੍ਹਾਂ, ਇਹ ਇਸ ਤਰ੍ਹਾਂ ਲੱਗਦੀ ਆ ਤੇ ਪਿੱਲਰ ਦੇ ਨਾਲ ਪੂਰੀ ਫਸ ਕੇ ਲੱਗਦੀ, ਇਹਦੇ ਨਾਲ ਟਾਇਲ ਨਹੀਂ ਡਿੱਗਦੀ ਆਪਣੀ, ਨਾਲ ਇਹਦੇ ਨਾਲ ਪੱਥਰ ਭੁਰਦਾ ਆਪਣਾ। ਇਹਨੇ ਗੋਲਡਨ ਲਾਉਣੀ ਹੋਵੇ, ਕਿਸੇ ਨੇ ਲਾਉਣੀ ਹੋਵੇ ਆਪਣਾ ਚਾਂਦੀ ਲਾਉਣੀ ਹੋਵੇ। ਤੇ ਇਹ ਆਪਣਾ ਸਟੋਨ ਹੈਗਾ, ਇਹ ਚਾਰ ਚਾਰ ਬਾਈ ਦੋ ਦਾ ਸਟੋਨ ਹੈਗਾ ਵਾ, ਗੋਲਡਨ, ਬਲੈਕ, ਮਿੰਟ, ਡਾਰਕ। ਇਹ ਵੀ ਸਟੋਨ ਆ। ਇਹ ਹੈਗੀ ਆਪਣੀ ਵਾਟਰ ਫਲੋ ਹੈਗੀ ਆ, ਇਹ ਵੀ ਸਟੋਨ ਹੈਗਾ ਸਾਰਾ ਹੀ। ਤੇ ਇਹ ਕੈਮੀਕਲ ਹੈਗਾ ਆਪਣਾ, ਫੁੱਲ ਗਾਰੰਟੀ ਵਾਲਾ ਕੈਮੀਕਲ। ਇਹ ਛੋਟਾ ਜਿਹਾ ਬਾਥਰੂਮ ਆ ਤੇ ਤੁਹਾਨੂੰ ਕੋਈ ਬਾਥਰੂਮ ਵਿਖਾਉਣਾ ਵਾ, ਛੋਟਾ ਜਿਹਾ ਬਾਥਰੂਮ ਵਿਖਾਉਣਾ ਵਾ ਸੈਂਪਲ ਤੌਰ ਤੇ ਹੀ।
ਜਿੱਥੇ ਬਾਥਰੂਮ ਲੱਗਾ ਨਾ, ਉਹਦੀ ਮੈਂ ਵੀਡੀਓ ਪਾਵਾਂਗਾ, ਛੇਤੀ ਪਾਵਾਂਗਾ ਵੀ ਬਾਥਰੂਮ ਲੱਗਾ ਵਾ। ਉਹਨੂੰ ਜਦੋਂ ਬਾਥਰੂਮ ਲੱਗਦਾ ਫਿਰ ਲੱਗਦਾ ਪਤਾ।
ਉਹ ਉੱਪਰ ਵਾਲਾ ਪੂਰੀ ਲਾਈਨ ਲਾਈਟਿੰਗ ਪਤਾ ਲੱਗਦਾ ਲੱਗੀ ਟਾਈਮ ਅੰਗਰੇਜ਼। ਜਿੰਨਾ ਆਪਾਂ ਲਾਈਟ ਲਵਾਵਾਂਗੇ ਨਾ, ਮੰਨ ਲਓ ਹੁਣ ਹਨੇਰਾ ਨਹੀਂ ਲੱਗੂਗਾ।
ਇਹ ਸੀ ਜੀ ਆਪਣਾ ਐਸ ਕੇ ਮਾਰਬਲ ਵਾਲੇ। ਆ ਤਾਂ ਆਪਣੇ ਸਗੋਂ ਬੜੇ ਹੈਗੇ ਆ, ਮੇਸ਼ ਹੁਣੀ ਹੈਗੇ ਆ, ਗੁਰੂ ਕਿਰਪਾ ਵਾਲੇ ਆ। ਇਹਨਾਂ ਦੀ ਕਦੀ ਕਿਰਪਾ ਹਟ ਤੇ ਹੋਈ ਨਹੀਂ ਕਦੀ। ਇਹਨਾਂ ਦੇ ਪੈਸੇ ਨਹੀਂ ਭਰਦੇ ਪੂਰੇ। ਤੁਹਾਨੂੰ ਵਿਖਾਉਂਦਾ ਹੁਣ ਕਜਾਰੀਆ ਦੇ ਅਮਰਜੀਤ, ਸਰਦਾਰ ਅਮਰਜੀਤ ਸਿੰਘ ਹੁਣੀ। ਹਰ ਇੱਕ ਚੀਜ਼, ਹਰ ਇੱਕ ਵੈਰਾਈਟੀ ਦੀ, ਹਰ ਇੱਕ ਚੀਜ਼, ਹਰ ਇੱਕ ਚੀਜ਼ ਦਾ ਸਟਾਕ, ਫੁੱਲ ਸਟਾਕ ਹੈਗਾ।
ਕਿਉਂ ਤੇ ਨਹੀਂ ਤੇ ਤੂੰ ਉੱਥੇ ਕੀ ਕਰਨ ਡਿਆ?
ਮੈਂ ਇੰਨੀ ਸਪੋਰਟ ਕਰਦਿਆ ਕਰੋ।
ਪਤਾ ਬਾਹਰ ਗਿਆ।
ਤੇ ਆਪਣਾ ਤਾਂ ਵੀਰ ਜੀ ਕੰਮ ਹੈਗਾ ਕਿ ਆਟੋ ਚਲਾਉਣਾ ਵਾ ਤੇ ਫੁਰੇ ਲੱਗਦੇ ਆ, ਰੋਟੀ ਪਾਣੀ ਚੱਲੀ ਜਾਂਦਾ ਤੁਹਾਡੇ ਪੈਰਾਂ ਪਿੱਛੇ ਸਭ ਵੀ ਭਰਾਵਾਂ ਦੇ। ਥੋੜਾ ਬਹੁਤਾ ਗੁਜ਼ਾਰਾ ਹੋਈ ਜਾਂਦਾ ਵਾ, ਘਰ ਬਾਹਰ ਚੱਲੀ ਜਾਂਦਾ ਵਾ। ਤੇ ਹੁਣ ਮੈਂ ਆ ਗਿਆ ਆਪਣੀ ਸ਼ੌਪ ਤੇ, ਦੁਕਾਨ ਤੇ। ਤੇ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਮਿਲਦੇ ਹਾਂ ਫਿਰ ਕੱਲ ਇੱਕ ਵਾਰੀ ਫਿਰ ਦੁਬਾਰਾ। ਜਿਉਂਦੇ ਵਸਦੇ ਰਹੋ।